ਸਤਿ ਸ਼੍ਰੀ ਅਕਾਲ ਦੋਸਤੋ, ਵੀਡੀਓ ਦੇਖ ਰਹੇ ਸਾਰੇ ਵੀਰਾਂ ਦਾ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਰੇਲਵੇ ਰਿਕਰੂਟਮੈਂਟ ਬੋਰਡ ਵੱਲੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੈ, ਜਿਹਦੇ ਵਿੱਚ RRB NTPC ਵੱਲੋਂ 3058 ਪੋਸਟਾਂ ਕੱਢੀਆਂ ਗਈਆਂ ਨੇ, ਜਿਸ ਵਿੱਚ junior clerk typist, account clerk, train clerk, commercial ticket clerk ਦੀਆਂ ਪੋਸਟਾਂ ਨੇ। ਬਹੁਤ ਵਧੀਆ ਸੈਲਰੀ ਹੈ ਜੀ। 12ਵੀਂ ਪਾਸ ਵਾਲਿਆਂ ਵਾਸਤੇ ਸੁਨਹਿਰੀ ਮੌਕਾ ਹੈ। ਮੁੰਡੇ ਤੇ ਕੁੜੀਆਂ ਦੋਵੇਂ ਇਹਨਾਂ ਪੋਸਟਾਂ ਨੂੰ ਭਰ ਸਕਦੇ ਨੇ। ਭਰਤੀ ਸੰਬੰਧੀ ਕੀ ਕੀ ਐਲੀਜੀਬਿਲਟੀ ਹੈ, ਜਿਵੇਂ ਕਿ ਉਮਰ, ਐਪਲੀਕੇਸ਼ਨ ਫੀਸ, ਯੋਗਤਾ, ਸਿਲੈਕਸ਼ਨ ਪ੍ਰੋਸੈਸ ਕੀ ਹੋਊਗਾ, ਪੇਪਰ ਪੈਟਰਨ ਕੀ ਹੋਊਗਾ, ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਨਵੀਆਂ-ਨਵੀਆਂ ਭਰਤੀਆਂ ਦੀ ਜਾਣਕਾਰੀ ਤੁਹਾਡੇ ਤੱਕ ਸਮੇਂ-ਸਮੇਂ ਤੇ ਪਹੁੰਚਦੀ ਰਹੇ। ਤਾਂ ਦੋਸਤੋ, ਹੁਣ ਵੀਡੀਓ ਨੂੰ ਅੱਗੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਰੇਲਵੇ RRB NTPC ਵੱਲੋਂ ਯੂਜੀ ਰਿਕਰੂਟਮੈਂਟ 2025 ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਇਸ਼ਤਿਹਾਰ ਨੰਬਰ CEN 7/2025 ਹੈ ਜੀ। ਜਿਹੜੀਆਂ ਕਿ ਪੋਸਟਾਂ ਨੇ ਉਹ 3058 ਪੋਸਟਾਂ ਨੇ। 12ਵੀਂ ਲੈਵਲ, ਜਿਹੜਾ ਕਿ 12 ਲੈਵਲ ਦੀਆਂ ਪੋਸਟਾਂ ਨੇ, 12ਵੀਂ ਪਾਸ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਨੇ ਜੀ। ਹੁਣ ਗੱਲ ਕਰਦੇ ਹਾਂ ਇੰਪੋਰਟੈਂਟ ਡੇਟਸ ਦੀ। ਸਟਾਰਟਿੰਗ ਡੇਟ 28/10/2025 ਤੋਂ ਇਹ ਪੋਸਟਾਂ ਭਰਨੀਆਂ ਸ਼ੁਰੂ ਹੋ ਚੁੱਕੀਆਂ ਨੇ। ਇਹਨਾਂ ਪੋਸਟਾਂ ਨੂੰ ਭਰਨ ਦੀ ਆਖਰੀ ਮਿਤੀ 27/11/2025 ਹੈ ਜੀ ਤੇ ਫੀਸ ਜਿਹੜੀ ਕਿ ਤੁਸੀਂ 29/11/2025 ਤੱਕ ਭਰ ਸਕਦੇ ਹੋ। ਅੱਗੇ ਕਰੈਕਸ਼ਨ ਡੇਟ ਦਿੱਤੀ ਹੋਈ ਹੈ। ਅਗਰ ਪੋਸਟ ਭਰਦੇ ਸਮੇਂ ਤੁਹਾਡੇ ਤੋਂ ਕੋਈ ਗਲਤੀ ਰਹਿ ਜਾਂਦੀ ਹੈ, ਉਹਨੂੰ ਤੁਸੀਂ 30 ਨਵੰਬਰ ਤੋਂ ਲੈ ਕੇ ਜਿਹੜਾ ਕਿ 9 ਦਸੰਬਰ ਦੇ ਵਿੱਚ ਵਿੱਚ ਸਹੀ ਕਰ ਸਕਦੇ ਹੋ। ਅੱਗੇ ਦੋ ਸਟੇਜਾਂ ਦੇ ਵਿੱਚ ਐਗਜ਼ਾਮ ਹੋਏਗਾ ਜੀ। ਸਟੇਜ 1 ਦੇ ਵਿੱਚ ਐਗਜ਼ਾਮ ਹੋਏਗਾ ਤੇ ਸਟੇਜ 2 ਦੇ ਵਿੱਚ ਐਗਜ਼ਾਮ ਹੋਏਗਾ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਜਨਰਲ, OBC ਤੇ EWS economically weak section ਵਾਸਤੇ 500 ਰੁਪਏ ਫੀਸ ਰੱਖੀ ਹੋਈ ਆ। SC, ST, EBC, ESM, ex serviceman ਵਾਸਤੇ 250 ਰੁਪਏ ਫੀਸ ਹੈ ਜੀ। ਆਲ ਫੀਮੇਲ ਕੈਟਾਗਰੀ, ਚਾਹੇ ਉਹ SC ਜਾਂ BC, ਚਾਹੇ ਉਹ ਜਨਰਲ ਕੈਟਾਗਰੀ ਨੂੰ ਬਿਲੋਂਗ ਕਰਦੇ ਨੇ, ਜਿਹੜੀਆਂ ਲੜਕੀਆਂ ਨੇ ਉਹਨਾਂ ਵਾਸਤੇ 250 ਰੁਪਏ ਫੀਸ, ਜਿਹੜੀ ਕਿ 250 ਰੁਪਏ ਫੀਸ ਰੱਖੀ ਹੋਈ ਆ। ਮਿਨੋਰਿਟੀ, ਥਰਡ ਜੈਂਡਰ ਵਾਸਤੇ 250 ਰੁਪਏ ਫੀਸ ਹੈ ਜੀ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਤੁਸੀਂ net banking, debit card, credit card ਜਾਂ UPI ਦੇ ਥਰੂ ਜਿਹੜੀ ਪੇਮੈਂਟ ਆ ਆਨਲਾਈਨ ਕਰ ਸਕਦੇ ਹੋ। ਅੱਗੇ ਰਿਫੰਡ ਟਰਮ ਦਿੱਤੀ ਹੋਈ ਆ। ਜਦੋਂ ਤੁਸੀਂ ਇਸ ਪੋਸਟ ਨੂੰ ਅਪਲਾਈ ਕਰੋਗੇ ਤਾਂ ਤੁਹਾਡਾ ਬੈਂਕ ਖਾਤਾ ਵੀ ਲੱਗੂਗਾ ਜੀ। ਜਨਰਲ, OBC ਨੂੰ ਜਿਹੜਾ ਕਿ 400 ਰੁਪਏ ਜਿਹੜਾ ਕਿ ਰਿਫੰਡ ਕੀਤਾ ਜਾਊਗਾ। ਮਤਲਬ ਜੇ ਤੁਸੀਂ 500 ਰੁਪਏ ਫੀਸ ਭਰੀ ਆ, ਜਦੋਂ ਤੁਹਾਡਾ ਪਹਿਲਾ ਐਗਜ਼ਾਮ ਹੋ ਗਿਆ, ਫਸਟ ਐਗਜ਼ਾਮ ਹੋ ਗਿਆ, ਉਸ ਤੋਂ ਬਾਅਦ ਤੁਹਾਨੂੰ ਜਿਹੜਾ ਕਿ ਤੁਹਾਡੇ ਖਾਤੇ 'ਚ 400 ਰੁਪਏ ਵਾਪਸ ਕਰ ਦਿੱਤਾ ਜਾਊਗਾ। ਤੇ ਜਿਹੜੇ SC ਜਾਂ ਹੋਰ ਕੈਂਡੀਡੇਟ ਨੇ, ਜਿਵੇਂ SC, ST ਜਾਂ ਇਹ ਕੈਟਾਗਰੀ ਨੇ, ਆਲ ਫੀਮੇਲ ਵਾਲ ਨੂੰ ਜਿਹੜਾ ਕਿ 250 ਦਾ 250 ਰੁਪਏ ਜਿਹੜਾ ਪੂਰੀ ਦਾ ਪੂਰੀ ਜਿਹੜੀ ਫੀਸ ਆ ਉਹ ਰਿਫੰਡ ਕਰ ਦਿੱਤੀ ਜਾਊ, ਖਾਤੇ ਵਿੱਚ ਵਾਪਸ ਕਰ ਦਿੱਤੇ ਜਾਣਗੇ। ਤੇ ਦੋਸਤੋ, ਇਹ ਤੋਂ ਵਧੀਆ ਕੀ ਗੱਲ ਹੋ ਸਕਦੀ ਆ ਕਿ ਤੁਹਾਡੇ ਜਿਹੜੀ ਫੀਸ ਆ ਉਹ ਨਾ ਮਾਤਰ ਹੀ ਲੱਗੂਗੀ। ਤਾਂ ਇਹਦੇ ਨਾਲ ਇੱਕ ਹੋਰ ਵੀ ਤੁਹਾਨੂੰ ਫੈਸਿਲਿਟੀ ਮਿਲ ਜਾਂਦੀ ਆ।
ਕਈ ਵਾਰ ਰੇਲਵੇ ਦਾ ਤੁਸੀਂ ਐਡਮਿਟ ਕਾਰਡ ਡਾਊਨਲੋਡ ਕਰਦੇ ਹੋ ਤਾਂ ਉਹਦੇ ਨਾਲ ਤੁਹਾਨੂੰ ਪਾਸ ਵੀ ਮਿਲ ਜਾਂਦਾ ਹੈ। ਜਿੱਥੋਂ ਤੁਹਾਡਾ ਪੇਪਰ ਹੁੰਦਾ ਤਾਂ ਤੁਹਾਨੂੰ ਪਾਸ ਦੀ ਸਹੂਲਤ ਵੀ ਮਿਲ ਜਾਂਦੀ ਆ। ਤੁਸੀਂ ਬਿਲਕੁਲ ਫ੍ਰੀ ਜਾ ਕੇ ਜਿਹੜਾ ਕਿ ਆਪਣਾ ਪੇਪਰ ਆ ਉਹ ਦੇ ਸਕਦੇ ਹੋ। ਤਾਂ ਅੱਗੇ ਏਜ ਲਿਮਟ ਦੀ ਗੱਲ ਕਰੀਏ ਤਾਂ 18 ਤੋਂ 30 ਸਾਲ ਜਿਹੜੀ ਕਿ ਜਨਰਲ ਕੈਟਾਗਰੀ ਵਾਸਤੇ ਉਮਰ ਰੱਖੀ ਹੋਈ ਆ, ਜਿਹੜੀ ਕਿ 1/1/2026 ਤੱਕ ਇੰਨੀ ਉਮਰ ਹੋਣੀ ਚਾਹੀਦੀ ਆ। ਬਾਕੀ ਕੈਟਾਗਰੀਆਂ ਵਾਸਤੇ ਜਿਹੜੀ ਕਿ ਰੂਲ ਜਿਹੜੇ ਰੈਗੂਲੇਸ਼ਨ ਨੇ, ਜਿਵੇਂ ਏਜ ਰਿਲੈਕਸੇਸ਼ਨ ਮਿਲਦੀ ਆ, ਜਿਵੇਂ ਐਸਸੀ ਕੈਟਾਗਰੀ ਨੂੰ 5 ਸਾਲ ਦੀ ਛੋਟ ਹੁੰਦੀ ਹੈ, ਐਸਸੀ ਐਸਟੀ ਨੂੰ 18 ਤੋਂ 35 ਸਾਲ, ਤੇ OBC ਜਾਂ ਹੋਰ ਕੈਟਾਗਰੀ ਨੇ ਜਿਵੇਂ 3 ਸਾਲ ਦੀ ਛੋਟ ਮਿਲਦੀ ਆ ਤਾਂ 18 ਤੋਂ 33 ਸਾਲ ਉਮਰ ਹੋ ਜਾਣੀ ਹੈ ਜੀ। ਅੱਗੇ ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ CBT stage computer based test ਜਿਹੜਾ ਕਿ ਪਹਿਲਾ ਐਗਜ਼ਾਮ ਹੋਏਗਾ ਜੀ, ਫਿਰ ਉਸ ਤੋਂ ਬਾਅਦ ਸੈਕੰਡ ਐਗਜ਼ਾਮ ਹੋਏਗਾ, ਫਿਰ ਟਾਈਪਿੰਗ ਟੈਸਟ। ਜਿਹੜੇ ਵੀ ਮਤਲਬ ਕਿ ਪੋਸਟਾਂ, ਚਾਰ ਪੋਸਟਾਂ ਨੇ, ਉਹਨਾਂ ਵਿੱਚੋਂ ਦੋ ਪੋਸਟਾਂ ਦਾ ਟਾਈਪਿੰਗ ਟੈਸਟ ਹੋਣਾ, ਉਹ ਤੁਸੀਂ ਦੇਖ ਲੈਣਾ ਜੀ। ਟਾਈਪਿੰਗ ਟੈਸਟ ਜੇ ਹੋਇਆ ਤਾਂ ਕਹਿੰਦੇ ਵੀ ਜਿੰਨਾ ਪੋਸਟਾਂ ਦਾ ਤਾਂ ਟਾਈਪਿੰਗ ਟੈਸਟ ਹੋਊਗਾ, ਫਿਰ ਡਾਕੂਮੈਂਟ ਵੈਰੀਫਿਕੇਸ਼ਨ ਹੋਏਗੀ, ਫਿਰ ਮੈਡੀਕਲ ਐਗਜ਼ਾਮ ਹੋਏਗਾ ਜੀ। ਇਸ ਤਰ੍ਹਾਂ ਜਿਹੜਾ ਕਿ ਸਿਲੈਕਸ਼ਨ ਪ੍ਰੋਸੈਸ ਹੈ, 4-5 ਸਟੈਪ ਦੇ ਵਿੱਚ ਇਹ ਪੂਰੀ ਹੋਣੀ ਹੈ। ਅੱਗੇ ਚੱਲਦੇ ਹਾਂ, ਅੱਗੇ ਆਪਾਂ ਗੱਲ ਕਰਦੇ ਹਾਂ ਕਿ ਪੋਸਟਾਂ ਦੇ ਸੰਬੰਧੀ ਪੇ ਸਕੇਲ ਦੀ। ਬੇਸਿਕ ਪੇ ਸਕੇਲ ਕੀ ਆ? ਜਿਹੜੀਆਂ ਇਹ ਤਿੰਨ ਪੋਸਟ ਨੇ, junior clerk cum typist, accounts clerk cum typist ਤੇ ਟ੍ਰੇਨ ਕਲਰਕ, ਇਹਨਾਂ ਦੀ 19,900 ਰੁਪਏ ਜਿਹੜੀ ਕਿ ਬੇਸਿਕ ਪੇ ਆ। ਸਟਾਰਟਿੰਗ ਜਿਹੜੀ ਤਨਖਾਹ ਉਹਨਾਂ ਨੂੰ ਮਿਲਣੀ ਆ 19,900 ਰੁਪਏ, ਲੈਵਲ 2 ਦੀ ਸੈਲਰੀ ਮਿਲਣੀ ਆ। ਜਿਹੜੀ ਤੀਸਰੀ ਪੋਸਟ ਆ ਕਮਰਸ਼ੀਅਲ ਕਮ ਟਿਕਟ ਕਲਰਕ ਦੀ, ਇਹਦੀ 21,700 ਰੁਪਏ ਜਿਹੜੀ ਕਿ ਲੈਵਲ 3 ਦੀ ਬੇਸਿਕ ਪੇ, ਸਟਾਰਟਿੰਗ ਪੇ ਇੰਨੀ ਮਿਲਣੀ ਹੈ ਜੀ। ਅੱਗੇ ਪੋਸਟ ਵਾਈਜ਼ ਕੁਆਲੀਫਿਕੇਸ਼ਨ, ਜਿਹੜੀਆਂ ਪੋਸਟਾਂ ਨੇ ਕਮਰਸ਼ੀਅਲ ਕਮ ਟਿਕਟ ਕਲਰਕ ਦੀ ਪੋਸਟ ਆ ਤੇ ਟ੍ਰੇਨ ਕਲਰਕ ਦੀ ਪੋਸਟ ਆ, ਇਹਨਾਂ ਦੀ ਕੁਆਲੀਫਿਕੇਸ਼ਨ ਇਹਨਾਂ ਨੇ 12ਵੀਂ ਪਾਸ ਮੰਗੀ ਆ। ਕਿਸੇ ਵੀ ਮਾਨਤਾ ਪ੍ਰਾਪਤ ਬੋਰਡ ਤੋਂ ਜਿਹੜੀ ਕਿ 12ਵੀਂ ਕੀਤੀ ਹੋਣੀ ਚਾਹੀਦੀ ਆ ਦੋਨਾਂ ਪੋਸਟਾਂ ਵਾਸਤੇ। ਅੱਗੇ ਅਕਾਊਂਟ ਕਲਰਕ ਕਮ ਟਾਈਪਿਸਟ ਤੇ ਜੂਨੀਅਰ ਕਲਰਕ ਕਮ ਟਾਈਪਿਸਟ, ਇਹਦੇ ਵਾਸਤੇ 12ਵੀਂ ਪਾਸ ਹੋਣਾ ਲਾਜ਼ਮੀ ਹੈ ਤੇ ਨਾਲ ਹੀ ਟਾਈਪਿੰਗ ਟੈਸਟ ਹੋਏਗਾ ਜੀ ਇਹਨਾਂ ਦਾ, ਇਹ ਦੋ ਪੋਸਟਾਂ ਦਾ। ਅੰਗਰੇਜ਼ੀ ਵਿੱਚ ਜੇ ਟੈਸਟ ਦੇਣਾ ਤਾਂ 30 ਸ਼ਬਦ ਪ੍ਰਤੀ ਮਿੰਟ, ਜੇ ਤੁਸੀਂ ਹਿੰਦੀ ਦੇ ਵਿੱਚ ਟੈਸਟ ਦੇਣਾ ਤਾਂ 25 ਸ਼ਬਦ ਪ੍ਰਤੀ ਮਿੰਟ ਦੇ ਹਿਸਾਬ ਨਾਲ ਟਾਈਪਿੰਗ ਟੈਸਟ ਹੋਏਗਾ ਜੀ। ਅੱਗੇ ਪੋਸਟ ਵਾਈਜ਼ ਵੈਕੈਂਸੀ, ਜਿਹੜੀਆਂ ਕਿ 3058 ਪੋਸਟਾਂ ਤੁਹਾਨੂੰ ਦੱਸ ਚੁੱਕੀ ਹਾਂ, ਇਹਦੇ ਵਿੱਚ ਪੋਸਟਾਂ ਵਾਈਜ਼ ਜਿਹੜੀ ਕਿ ਵੰਡ ਕੀਤੀ ਹੋਈ ਹੈ। ਅਕਾਊਂਟਸ ਕਲਰਕ ਕਮ ਟਾਈਪਿਸਟ ਦੀਆਂ 394 ਪੋਸਟਾਂ ਨੇ, ਕਮਰਸ਼ੀਅਲ ਕਮ ਟਾਈਪਿਸਟ ਕਲਰਕ ਦੀਆਂ ਜਿਹੜੀਆਂ ਕਿ ਟਿਕਟ ਕਲਰਕ ਦੀਆਂ 2424 ਪੋਸਟਾਂ ਨੇ ਜੀ, ਤੇ ਜੂਨੀਅਰ ਕਲਰਕ ਕਮ ਟਾਈਪਿਸਟ ਦੀਆਂ 163 ਪੋਸਟਾਂ ਨੇ ਤੇ ਟ੍ਰੇਨਸ ਕਲਰਕ ਦੀਆਂ 77 ਪੋਸਟਾਂ ਨੇ, 77 ਪੋਸਟਾਂ ਟ੍ਰੇਨ ਕਲਰਕ ਦੀਆਂ ਨੇ। ਤੇ ਅੱਗੇ ਸਟੇਜ 1 ਵਿੱਚ ਜਿਹੜਾ ਕਿ ਐਗਜ਼ਾਮ ਹੋਏਗਾ, ਜਿਹਦੇ ਵਿੱਚ ਨੈਗੇਟਿਵ ਮਾਰਕਿੰਗ ਹੋਏਗੀ ਜੀ, 1/3 ਲਿਖਿਆ ਹੋਇਆ ਨੈਗੇਟਿਵ ਮਾਰਕਿੰਗ। ਅਗਰ ਤੁਸੀਂ 4 ਕੁਐਸਚਨ ਗਲਤ ਕਰਦੇ ਹੋ ਤਾਂ ਤੁਹਾਡਾ ਇੱਕ ਨੰਬਰ ਕੱਟਿਆ ਜਾਂਦਾ ਜੀ, ਤਾਂ 1/3 ਤੁਸੀਂ ਜਾਣਦੇ ਹੋ। ਟਾਈਮ ਡਿਊਰੇਸ਼ਨ 90 ਮਿੰਟ ਦਾ ਪੇਪਰ ਹੋਏਗਾ। ਸਬਜੈਕਟ ਦੇ ਵਿੱਚ ਜਨਰਲ ਅਵੇਅਰਨੈਸ ਦੇ 40 ਕੁਐਸਚਨ ਹੋਣਗੇ ਜੀ, 40 ਨੰਬਰ ਹੋਣਗੇ ਇਹਨਾਂ ਦੇ। ਮੈਥਸ ਦੇ ਵਿੱਚੋਂ 30 ਜਿਹੜੇ ਕਿ ਕੁਐਸਚਨ ਹੋਣਗੇ, 30 ਨੰਬਰ ਹੋਣਗੇ। ਇਸੇ ਤਰ੍ਹਾਂ ਰੀਜ਼ਨਿੰਗ ਦੇ ਵੀ 30 ਕੁਐਸਚਨ ਹੋਣਗੇ, 30 ਨੰਬਰ ਹੋਣਗੇ। ਟੋਟਲ ਤੁਹਾਡਾ ਪੇਪਰ 100 ਨੰਬਰ ਦਾ ਹੋਏਗਾ ਜੀ ਤੇ 100 ਹੀ ਤੁਹਾਨੂੰ ਕੁਐਸਚਨ ਪੁੱਟ ਕੀਤੇ ਜਾਣਗੇ।
ਅੱਗੇ ਤੁਸੀਂ ਜਦੋਂ ਇਹ ਪੇਪਰ ਪਾਸ ਕਰਦੇ ਹੋ ਤਾਂ ਤੁਹਾਡਾ ਸੈਕੰਡ ਸਟੇਜ ਐਗਜ਼ਾਮ ਹੋਏਗਾ ਜੀ, ਜਿਹਦੇ ਵਿੱਚ ਨੈਗੇਟਿਵ ਮਾਰਕਿੰਗ ਇਹਦੇ ਵਿੱਚ ਵੀ ਹੈਗੀ ਹੈ। 90 ਮਿੰਟ ਦਾ ਇਹ ਵੀ ਪੇਪਰ ਆ, ਜਿਹਦੇ ਵਿੱਚ ਜਨਰਲ ਅਵੇਅਰਨੈਸ, ਮੈਥ, ਰੀਜ਼ਨਿੰਗ ਦੇ ਕੁਐਸਚਨ ਹੋਣਗੇ। ਤਾਂ 120 ਨੰਬਰ ਦਾ ਪੇਪਰ ਹੋਏਗਾ ਜੀ ਤੇ 120 ਕੁਐਸਚਨ ਤੁਹਾਨੂੰ ਪੁੱਟ ਕੀਤੇ ਜਾਣਗੇ। ਉਸ ਤੋਂ ਬਾਅਦ ਅਗਰ ਤੁਸੀਂ ਇਹਨਾਂ ਐਗਜ਼ਾਮ ਨੂੰ ਪਾਸ ਕਰਦੇ ਹੋ ਤਾਂ ਜਿਨ੍ਹਾਂ ਪੋਸਟਾਂ ਦਾ ਟਾਈਪਿੰਗ ਟੈਸਟ ਆ, ਉਹਨਾਂ ਦਾ ਟਾਈਪਿੰਗ ਟੈਸਟ ਹੋਊਗਾ, ਅਦਰਵਾਈਜ਼ ਦੂਸਰੀਆਂ ਪੋਸਟਾਂ ਦੀ ਅੱਗੇ ਜਿਹੜਾ ਕਿ ਡਾਕੂਮੈਂਟ ਵੈਰੀਫਿਕੇਸ਼ਨ ਹੋਏਗੀ। ਤਾਂ ਸੋ ਦੋਸਤੋ, ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਏ ਸੀ। ਤੇ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching.